ਤਾਂ punjab ਦੇ ਵਿੱਚ ਲਗਾਤਾਰ ਜਿਹੜਾ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ police ਤੇ ਸਰਕਾਰ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ, ਜਾਂ ਤਾਂ ਕਾਲੇ ਧੰਦੇ ਛੱਡ ਦਿਓ ਜਾਂ ਫਿਰ ਬੰਦੇ ਬਣ ਜਾਓ, ਕਿਉਂਕਿ ਹੁਣ ਕਾਰਵਾਈ ਜਿਹੜੀ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਔਰ ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਈ ਵੱਡੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਕਿਸੇ ਵੀ ਹਾਲਤ ਦੇ ਵਿੱਚ ਹੁਣ ਨਸ਼ਾ ਤਸਕਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ, ਕਿਉਂਕਿ punjab ਦੀ ਜਵਾਨੀ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਿਆ ਜਾ ਰਿਹਾ ਹੈ ਤੇ ਹੁਣ ਇਸ ਨੂੰ ਜਿਹੜਾ ਰੋਕਣ ਦੇ ਲਈ punjab ਸਰਕਾਰ ਤੇ police ਲਗਾਤਾਰ ਯਤਨ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹੁਣ ਤੱਕ ਕਈ ਨਸ਼ਾ ਤਸਕਰਾਂ ਨੂੰ ਫੜਿਆ ਗਿਆ ਔਰ ਉੱਥੇ ਹੀ ਕਈ ਨਸ਼ੀਲੀਆਂ ਜਿਹੜੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ। ਵੱਡੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ। ਜਾਣਕਾਰੀ ਜਿਹੜੀ punjab ਸਰਕਾਰ ਦੇ ਵੱਲੋਂ ਸਾਂਝੀ ਕੀਤੀ ਗਈ। ਉੱਥੇ ਦੱਸ ਦਈਏ ਕਿ ਅੱਜ ਸੰਗਰੂਰ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚੱਲਿਆ, ਕਿਉਂਕਿ ਹੁਣ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। police ਦੇ ਵੱਲੋਂ ਵਾਰ-ਵਾਰ ਇਹੀ ਕਿਹਾ ਜਾ ਰਿਹਾ ਹੈ ਕਿ ਕਾਲੇ ਧੰਦੇ ਜਿਹੜੇ ਨੇ ਛੱਡ ਦਿਓ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੋਕ ਵੀ ਹੁਣ ਅੱਗੇ ਆ ਕੇ ਸਰਕਾਰ ਦੇ ਇਸ ਕੰਮ ਦੀ ਸ਼ਲਾਘਾ ਕਰ ਰਹੇ ਨੇ। ਲੋਕ ਸਰਕਾਰ ਦੇ ਖਿਲਾਫ ਜਿਹੜੇ ਬੋਲਦੇ ਸੀ ਉਹਨਾਂ ਨੂੰ ਵੀ ਜਵਾਬ ਦੇ ਰਹੇ ਨੇ, ਕਿਉਂਕਿ ਨਸ਼ਾ ਤਸਕਰਾਂ ਦੇ ਉੱਪਰ ਇੱਕ ਵੱਡੀ ਕਾਰਵਾਈ ਜਿਹੜੀ punjab ਸਰਕਾਰ ਦੇ ਵੱਲੋਂ ਹੁਣ ਕੀਤੀ ਜਾ ਰਹੀ ਹੈ। ਅਜੇ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਜਿਹੜੀ ਕਾਰਵਾਈ ਨਹੀਂ ਕੀਤੀ ਗਈ ਸੀ। ਔਰ ਉੱਥੇ ਹੀ ਐਮਪੀ ਮਾਲਵਿੰਦਰ ਕੰਗ ਨੇ ਸੰਸਦ ਦੇ ਵਿੱਚ ਵੀ ਇਸ ਮੁੱਦੇ ਤੇ ਚਰਚਾ ਕਰਨ ਦੇ ਲਈ ਇੱਕ ਅਰਜ਼ੀ ਦਾਖਲ ਕੀਤੀ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇਸ ਦੇ ਉੱਪਰ ਵੀ ਚਰਚਾ ਹੋਣੀ ਚਾਹੀਦੀ ਹੈ, ਕਿਉਂਕਿ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਸ਼ਾ punjab ਦੇ ਵਿੱਚ ਆਉਂਦਾ ਹੈ, ਜਿਸ ਦੇ ਨਾਲ punjab ਦੇ ਨੌਜਵਾਨ ਪ੍ਰਭਾਵਿਤ ਹੁੰਦੇ ਨੇ। ਤਾਂ ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਸਰਦਾਰ ਸਿੰਘ ਚਾਹਲ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਕੇਸ਼ ਜੁਨੇਜਾ ਦੀ ਅਗਵਾਈ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਖਾਲੀ ਕਰਵਾ ਕੇ ਬਲਡੋਜ਼ਰ ਦੇ ਨਾਲ ਢਾਹ ਦਿੱਤਾ ਗਿਆ। ਇਸ ਕਾਰਵਾਈ ਦੌਰਾਨ ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਦੂਰਦਰਸ਼ਨ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਕਤ ਨਸ਼ਾ ਤਸਕਰ ਦੀ ਗੈਰਕਾਨੂੰਨੀ ਤੌਰ ਤੇ ਬਿਲਡਿੰਗ ਮਾਰਕੀਟ ਕਮੇਟੀ ਦੀ ਹੱਦ ਦੇ ਨਾਲ-ਨਾਲ ਉਸਾਰੀ ਕਰ ਆਪਣੇ ਨਸ਼ਾ ਦੇ ਕੰਮ ਨੂੰ ਜਿਹੜਾ ਵਧਾਵਾ ਦੇ ਰਹੇ ਸੀ, ਜਿਸ ਉੱਤੇ ਕਾਰਵਾਈ ਕਰਦਿਆਂ ਉਸ ਦੀ ਗੈਰ ਕਾਨੂੰਨੀ ਬਿਲਡਿੰਗ ਢਾਈ ਜਾ ਰਹੀ ਹੈ, ਪਰ ਉਕਤ ਦੋਸ਼ੀ ਹਾਲੇ ਗ੍ਰਿਫਤ ਦੇ ਵਿੱਚ ਨਹੀਂ ਨੇ। ਇਹ ਦੋਸ਼ੀ ਬੁੱਧ ਸਿੰਘ ਦੇ ਉੱਪਰ ਮਲਟੀਪਲ ਐਨਡੀਪੀਐਸ ਐਕਟ ਦੇ ਮਾਮਲੇ ਵੀ ਦਰਜ ਨੇ। ਯੁੱਧ ਨਸ਼ੇ ਵਿਰੁੱਧ ਤਹਿਤ ਅੱਜ ਸੰਗਰੂਰ police ਦੇ ਵੱਲੋਂ ਨਸ਼ਾ ਤਸਕਰ ਦੇ ਘਰ ਦੇ ਉੱਤੇ ਚਲਾਇਆ ਗਿਆ ਪੀਲਾ ਪੰਜਾ। ਜ਼ਿਲ੍ਹਾ ਸੰਗਰੂਰ ਦੇ ਸੁਨਾਮ ਊਧਮ ਸਿੰਘ ਵਾਲਾ ਵਿਖੇ police ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਸੰਗਰੂਰ ਦੇ ਐਸਐਸਪੀ ਸਰਦਾਰ ਸਿੰਘ ਚਹਿਲ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਅਜਿਹੇ 24 ਵਿਅਕਤੀ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੇ ਮਲਟੀਪਲ ਤਰ੍ਹਾਂ ਦੀਆਂ ਧਾਰਾਵਾਂ ਦਰਜ ਕੀਤੀਆਂ ਗਈਆਂ ਨੇ। ਇਸ ਪੂਰੇ ਮਾਮਲੇ ਤੇ ਐਸਐਸਪੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਇਮਦਾਦ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ, ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜੋ ਐਡਮਿਨਿਸਟ੍ਰੇਸ਼ਨ ਦੀ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਹੋਰ ਵੀ ਇਹ ਜੀ ਗੈਰ ਕਾਨੂੰਨੀ ਜਿਹੜੀ ਉਹਨਾਂ ਨੇ ਕਿਸ ਨੇ ਕੋਈ ਕੰਸਟਰਕਸ਼ਨ ਕੀਤੀ ਹੈਗੇ, ਉਸ ਤੇ ਆਇਡੈਂਟੀਫਿਕੇਸ਼ਨ ਐਂਡ ਉਸ ਤੋਂ ਬਾਅਦ ਪ੍ਰੋਪਰ ਕਾਰਵਾਈ।
ਟੋਟਲ ਕਿੰਨੇ ਬੰਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਜੀ, ਹਲੇ ਤਾਂ ਫਿਲਹਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਮਲਟੀਪਲ FIRs ਇਸ ਮਹੀਨੇ ਵਿੱਚ ਦਰਜ ਹੋਈਆਂ ਜਦ ਤੋਂ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਤੇ ਹੋਰ ਵੀ ਇਹ ਟਾਈਮ ਵਿੱਚ ਅੱਗੇ ਜਾਰੀ ਰਹਿਣਗੇ।
ਸਰ, ਇਹ ਕਾਰਵਾਈ ਹੁਣ ਇੱਥੇ ਸਮਾਪਤ ਹੋ ਗਈ ਹੈ ਜਾਂ ਹੋਰ ਕਿਸੇ ਦੇ ਅੱਗੇ ਘਰ ਕਿਸੇ ਕਰਨੀ ਹੈ ਜਾਂ ਫਿਰ ਇਹੀ ਇੱਕੇ ਸੀ ਇਸ ਨਾਮ ਦੇ ਵਿੱਚ?
ਨਹੀਂ, ਹੁਣੇ ਇਹ ਜਿਹੜੀ ਕਾਰਵਾਈ ਹੈਗੀ ਜਿਸ ਦੇ ਵਾਸਤੇ police ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ, ਆਉਣ ਵਾਲੇ ਦਿਨਾਂ ਵਿੱਚ ਅਗਰ ਕਿਤੇ ਹੋਰ ਵੀ ਪ੍ਰੋਵਾਈਡ ਕਰਨੀ ਪਏਗੀ ਤਾਂ ਅਸੀਂ ਜ਼ਰੂਰ ਕਰਾਂਗੇ।
ਸਰ, ਇਹ ਕਿੰਨੀ ਜਗ੍ਹਾ ਸੀ ਜਿਹੜੀ ਜਿਹਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਤੇ ਕਦੋਂ ਤੋਂ ਇਹਦੇ ਉੱਪਰ ਕਬਜ਼ਾ ਸੀ?
ਇਹ ਜੀ ਮਾਰਕੀਟ ਕਮੇਟੀ ਦਾ ਲੈਂਡ ਹੈਗਾ ਜਿਹੜਾ ਇਸ ਤੇ ਲੀਗਲ ਸਟਰਕਚਰ ਬਣਾਇਆ ਹੈਗਾ। ਇੱਥੇ ਇਹਨਾਂ ਨੇ ਗੈਰ ਕਾਨੂੰਨੀ ਕੰਮ ਵੀ ਕੀਤੇ ਨੇ ਤੇ ਇੱਥੋਂ ਬਹੁਤ ਹੀ ਨਸ਼ਾ ਤਸਕਰੀ ਦੀ ਕੰਪਲੇਂਟਸ ਵੀ ਆਉਂਦੀਆਂ ਰਹੀਆਂ ਨੇ।
ਸਰ, ਇਹ ਘਰ ਸੀ ਰਹਿੰਦੇ ਸੀ ਜਾਂ ਇਹ ਮਤਲਬ ਕਿ ਇਸ ਜਗ੍ਹਾ ਦੇ ਉੱਪਰ ਕੀ ਕਿਸ ਤਰ੍ਹਾਂ ਦਾ ਜਿਹੜਾ ਇਹ ਬਣਿਆ
ਸਰ, ਕਿਸ ਤਰ੍ਹਾਂ ਦਾ ਨਸ਼ਾ ਵੇਚਦਾ ਸੀ?
ਇਹ ਦੁਕਾਨ ਕਮ ਘਰ ਦੇ ਵਾਂਗੂ ਇਸਤੇਮਾਲ ਕੀਤੀ ਜਾਂਦੀ ਸੀ, ਇੱਥੇ ਰਿਹਾਇਸ਼ ਵੀ ਰੱਖੀ ਜਾਂਦੀ ਸੀ ਤੇ ਹੋਰ ਵੀ ਗੈਰ ਕਾਨੂੰਨੀ ਜਿਹੜੇ ਕੰਮਾਂ ਦੀ ਇਨਪੁਟ ਇੱਥੋਂ ਆਈ ਹੈ।
ਸੀ?
ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਸੀ ਜੀ? ਕੋਈ ਸ਼ਰਾਬ ਦਾ?
ਇਹਨਾਂ ਤੇ ਜੀ ਮਲਟੀਪਲ FIRs ਹੈਗੀਆਂ ਜੀ, ਜਿਨ੍ਹਾਂ ਵਿੱਚੋਂ NDPS ਦੀ ਕਮਰਸ਼ੀਅਲ ਧਾਰਾ ਦੇ ਹੇਠ ਵੀ FIR ਹੈਗੀ ਅਤੇ ਐਕਸਾਈਜ਼ ਦੇ ਐਕਟ ਦੇ ਪ੍ਰੋਵੀਜ਼ਨ ਹੇਠ ਵੀ ਇਹਨਾਂ ਤੇ FIR ਦਰਜ ਹੈ।
ਬਿਲਕੁਲ ਸਾਫ਼ ਤੌਰ ਤੇ।